ਜੀ ਜਿਹੋ ਜਿਹਾ ਸਵਾਗਤ ਆ ਇਹਨਾਂ ਨਾਲ ਸਾਡਾ ਹੁੰਦਾ ਕਿ ਨਾ, ਆਹ ਦੇਖੋ ਤੁਹਾਨੂੰ ਦਿਖਾਉਣਾ ਰੌਂਦ ਜੇ ਇੱਧਰ ਹੀ ਨੇ, ਆਹ ਤੇ ਗਏ, ਇਹਨਾਂ ਨਾਲ ਸਵਾਗਤ ਹੋਇਆ ਹੈ।
ਠੀਕ ਹੈ।
ਤੂੰ ਭੈੜਾ ਕਰਕੇ ਤੋਰਾਂਗੇ ਪੋਲਿੰਗਾਂ ਤੋਂ।
ਠੀਕ ਹੈ।
ਉਹ ਸਮਝਦੇ ਕੀ ਨੇ? ਇਹ ਤਾਂ ਚਾਰ ਲਾਈਨਾਂ ਲੱਗੀਆਂ ਪਈਆਂ ਨੇ ਟਰਾਲੀਆਂ ਦੀਆਂ 20 5 ਕਿਲੋਮੀਟਰ ਚ, 20 ਕਿਲੋਮੀਟਰ ਦਾ ਕਾਫਲਾ ਇਕੱਲੇ KhanuriBorder ਤੇ ਬਣਦਾ ਹੈ।
ਠੀਕ ਹੈ।
ਜਾ ਕੇ ਦੇਖ ਸੰਭੂ ਬਾਰਡਰ ਤੇ ਕੀ ਹਾਲਾਤ ਨੇ, ਕਿੰਨਾ ਤੋੜ ਤੜਾਈਆਂ ਕਰਿਆ ਹੈ। 200 ਟਲੀ ਆਉਂਦਾ ਹੈ ਇੱਥੇ ਆਪਦੇ ਵਿਊ ਜੇ ਲੈਣ।
ਠੀਕ ਹੈ। ਠੀਕ ਹੈ।
ਤਾਂ ਉਹਨੂੰ ਘੇਰ ਲਿਓ, ਮੈਨੂੰ ਦੱਸ ਦਿਓ, ਇੱਥੇ ਬੰਨ ਕੇ ਕੁੱਟਾਂਗੇ ਉਹਨੂੰ। ਇਹੋ ਜਿਹਾ ਕੋਈ ਖੱਚ ਬੰਦਾ, ਤੂੰ ਕਹਿੰਦਾ ਬਾਣੋ ਬਾਣੀ ਪਾ ਲੇ ਲੋਕ, ਉਹ ਤੇਰੇ ਆ ਬੈਠੇ ਨੇ ਭਣੋਈਏ ਉਰੇ, ਆ ਕੇ ਦੇਖ ਲੈ ਕਿੰਨੇ ਬੈਠੇ ਆ।
ਸਹੀ ਗੱਲ ਹੈ, ਸਹੀ ਗੱਲ।
ਹੈ, ਉਹ ਤਾਂ ਇੱਥੇ ਆ ਕੇ ਪਤਾ ਲੱਗੂ। ਜਿਹੜੇ ਆਮ ਲੋਕ ਨੇ ਹਨਾ, ਆਪਣੇ ਪਿੰਡਾਂ ਚੋਂ ਅਸੀਂ ਬੇਨਤੀ ਕਰਦੇ ਹਾਂ ਵੀ ਨਾ ਕੋਈ ਇਹ ਪਾਰਟੀ ਦਾ ਕੰਮ ਹੈ, ਨਾ ਇਹ ਜਥੇਬੰਦੀ ਦਾ, ਅਸਲ ਇਹ ਲੜਾਈ ਆਪਣੀ ਕਿਸਾਨੀ ਦੀ ਹੈ ਬਈ।
ਠੀਕ ਹੈ। ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਆਪਾਂ ਦੂਜਾ ਲੜਾਈ ਦਾ ਤੀਜਾ ਦਿਨ ਆ ਤੇ ਅੱਜ 2 ਦਿਨ ਲੜਾਈ ਦੇ ਹੋ ਗਏ ਨੇ ਤੇ ਤੀਜਾ ਦਿਨ ਸਟਾਰਟ ਹੋ ਰਹਾ। ਤੇ ਆਜੋ ਆਪਾਂ ਗੱਲਬਾਤ ਕਰਦੇ ਹਾਂ ਆਪਣੇ ਗੰਡੂਆਂ ਦੇ ਪ੍ਰਧਾਨ ਜੱਗੀ ਸਿੰਘ ਨਾਲ ਤੇ ਕੇਵਲ ਸਿੰਘ ਨਾਲ ਕਰਦੇ ਹਾਂ ਗੱਲਬਾਤ ਜਮੰਦਿਆਂ ਦੇ। ਤੇ ਬਾਈ ਜੀ, ਪਹਿਲਾ ਸਵਾਲ ਮੇਰਾ ਇਹ ਹੈਗਾ ਵੀ ਤੁਸੀਂ ਵਿੱਚ ਕਹਿ ਰਹੇ ਨੇ ਕਿ ਸੋਸ਼ਲ ਮੀਡੀਆ ਤੇ ਚਲੋ ਆਮ ਬੰਦੇ ਤੱਕ ਇਹ ਗੱਲ ਨਹੀਂ ਪਹੁੰਚ ਰਹੀ ਹੈਗੀ, ਵੀ ਉਹ ਕਹਿੰਦੇ ਨੇ ਵੀ ਤੁਸੀਂ ਦਿੱਲੀ ਕਿਉਂ ਆ ਗਏ, ਚੰਡੀਗੜ੍ਹ ਕਿਉਂ ਨਹੀਂ ਗਏ ਹੈਗੇ? ਪਹਿਲਾ ਸਵਾਲ ਮੇਰਾ ਇਹੀ ਹੈਗਾ।
ਸਤਿ ਸ਼੍ਰੀ ਅਕਾਲ ਬਾਈ ਜੀ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਬਾਈ ਜੀ ਗੱਲ ਐਵੇਂ ਆ ਨਾ, ਚੰਡੀਗੜ੍ਹ ਜਾਂ ਅਸੀਂ ਪੰਜਾਬ 'ਚ ਬੈਠਦੇ ਜਾਂ ਅਸੀਂ ਹੱਦ ਤੇ ਬੈਠੇ ਆ, ਸਾਡਾ ਦਿੱਲੀ ਜਾਣ ਦਾ ਮਕਸਦ ਕੀ ਆ? ਪਹਿਲਾਂ ਤਾਂ ਮੈਂ ਤੁਹਾਨੂੰ ਦੁਬਾਰਾ ਉਲਟਾ ਜਵਾਬ ਕਰਦਾ, ਜਿਹੜਾ ਫਸਲਾਂ ਦਾ ਰੇਟ ਤੈਅ ਕਰਦੀ ਹੈ ਉਹ ਪੰਜਾਬ ਸਰਕਾਰ ਤਾਂ ਕਰਦੀ ਨਹੀਂ ਬਈ।
ਸਹੀ ਗੱਲ ਆ ਬਾਈ।
ਹਨਾ? ਪਹਿਲਾਂ ਜਿਹੜੇ ਕਾਲੇ ਕਾਨੂੰਨ ਸਰਕਾਰ ਲੈ ਕੇ ਆਈ ਤੀ, ਉਹ ਸੈਂਟਰ ਦੀ ਸਰਕਾਰ ਲੈ ਕੇ ਆਈ ਤੀ।
ਲੈ ਕੇ ਆਈ ਸੀ।
ਜਿਹੜੇ ਹੁਣ MSP ਤੈਅ ਕਰਨੀ ਆ, ਉਹ ਵੀ ਸੈਂਟਰ ਨੇ ਕਰਨੀ ਆ।
ਹਾਂਜੀ।
ਤਾਂ ਫਿਰ ਆਪਣੀ ਯਾਰ ਲੜਾਈ ਸੈਂਟਰ ਨਾਲ ਬਣ ਗਈ ਨਾ।
ਹਾਂਜੀ।
ਆਪਾਂ ਫਿਰ ਪੰਜਾਬ ਸਰਕਾਰ ਨਾਲ ਕਿਉਂ ਝਗੜੀਏ?
ਠੀਕ ਹੈ।
ਸਾਡਾ ਮਕਸਦ ਇਹ ਹੈ, ਜਿਹੜਾ ਆਪਣਾ ਮਤਲਬ ਵੀ ਫਸਲਾਂ ਦਾ ਰੇਟ ਦੇਣਾ, MSP ਦੇਣੀ ਹੈ, ਜਾਂ ਸਵਾਮੀਨਾਥਨ ਰਿਪੋਰਟ ਲਾਗੂ ਕਰਵਾਉਣੀ ਹੈ, ਜਾਂ 2018 ਚ ਜਦੋਂ ਮੋਦੀ ਸਰਕਾਰ ਆਈ ਆ ਸੱਤਾ 'ਚ, ਉਦੋਂ ਇਹ ਕਹਿ ਕੇ ਆਏ ਤੇ ਸੀ ਵੀ ਕਿਸਾਨੀ ਦਾ ਸੰਪੂਰਨ ਕਰਜ਼ਾ, ਭਾਵੇਂ 1 ਕਿੱਲੇ ਵਾਲਾ ਭਾਵੇਂ 20 ਕਿੱਲੇ ਵਾਲਾ ਦੇ, ਸਭ ਦਾ ਮਾਫ ਕਰਾਂਗੇ। ਇਹਨਾਂ ਨੇ ਵਾਅਦਾ ਕੀਤਾ ਸੀ ਨਾ।
ਸਹੀ ਹੈ, ਹਾਂ।
ਤੇ ਉਹ ਮੰਗਾਂ ਨੂੰ ਮਨਵਾਉਣ ਲਈ ਅੱਜ ਅਸੀਂ ਦਿੱਲੀ ਨੂੰ ਜਾ ਰਹੇ ਹਾਂ। ਕੋਈ ਚੱਕਰ ਨਹੀਂ, ਸਰਕਾਰ ਨੇ ਸਾਨੂੰ ਰੋਕ ਰੱਖਿਆ, ਸਾਡੇ ਕਿਸਾਨ ਰੋਜ਼ ਦੀ ਰੋਜ਼ ਫੱਟੜ ਹੁੰਦੇ ਨੇ ਹਨਾ, ਜ਼ਖਮੀ ਹੁੰਦੇ ਨੇ, ਸਾਨੂੰ ਕੋਈ ਚੱਕਰ ਨਹੀਂ, ਬੰਬ ਮਾਰਦੇ ਨੇ, ਅਸੀਂ ਲੜਦੇ ਹਾਂ, 2 ਦਿਨ ਹੋ ਗਏ ਲੜਦਿਆਂ ਨੂੰ, ਤੁਸੀਂ ਵੀ ਨਾਲ ਹੀ ਹੋ ਬਾਈ, ਦੇਖਦੇ ਹੋ ਹਨਾ। ਤਾਂ ਕੋਈ ਚੱਕਰ ਨਹੀਂ, ਕਿੰਨਾ ਕੁ ਟਾਈਮ ਮਾਰਨਗੇ, ਅਸੀਂ ਬੰਬਾਂ ਦਾ ਸਾਹਮਣਾ ਕਰਾਂਗੇ, ਲੜਾਂਗੇ। ਹਾਂ, ਭਾਵੇਂ ਸਾਨੂੰ 2 ਮਹੀਨੇ ਇੱਥੇ ਹੀ ਲੜਨਾ ਪਵੇ, ਅਸੀਂ ਤੋੜ ਕੇ ਬਾਰਡਰ ਇੱਕ ਵਾਰੀ ਦਿੱਲੀ ਦਾ ਜ਼ਰੂਰ ਜਾਵਾਂਗੇ ਤੇ ਆਪਣੀਆਂ ਮੰਗਾਂ ਪੂਰੀਆਂ ਕਰਾ ਕੇ ਫੇਰ ਮੁੜਾਂਗੇ।
ਠੀਕ ਹੈ। ਤੇ ਦੂਜਾ ਸਵਾਲ ਮੇਰਾ ਇਹ ਹੈਗਾ ਵੀ ਜਿਹੜੇ ਪਿੰਡਾਂ ਦੇ ਵਿੱਚ ਮੰਨ ਲਓ BJP ਦੇ ਮਹੂੰਗਾ, ਕਿਉਂਕਿ ਪਾਰਟੀਆਂ ਵਿੱਚ ਪਿੰਡਾਂ ਦੇ ਵਿੱਚ BJP ਦੇ ਵਿੱਚ ਰਲ ਚੁੱਕੇ ਨੇਗੇ, ਉਹ ਨਾ ਇੱਕ ਪੋਸਟਾਂ ਪਾ ਰਹੇ ਨੇ, ਮੰਨ ਲਓ ਕੋਈ ਤੁਹਾਡੇ ਨਾਲ ਨਹੀਂ ਬਣਦੀ, ਉਹ ਵੀ ਪੋਸਟਾਂ ਪਾ ਰਹੇ ਨੇ ਵਿੱਚ, ਟਰਾਲੀਆਂ ਦੀ ਗਿਣਤੀ ਹੈ ਜਿਹੜੀ ਉਹ ਬਹੁਤ ਘੱਟ ਦੱਸੀ ਗਈ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਬਾਈ ਐਵੇਂ ਦੇ ਲੋਕ ਹੁੰਦੇ ਨੇਗੇ। ਦੇਖੋ, ਟਰਾਲੀਆਂ ਦੀ ਗਿਣਤੀ ਤਾਂ ਅਸਲ ਉਰੇ ਆ ਕੇ ਹੀ ਪਤਾ ਲੱਗਦਾ ਹੈਗਾ।
ਠੀਕ ਹੈ।
ਜੇ ਨੈਟ ਚੱਲਦਾ ਹੁੰਦਾ ਨਾ, ਨੈਟ ਬੰਦ ਆ, ਹੋ ਸਕਦਾ ਤੁਸੀਂ ਇਹ ਮਤਲਬ ਵੀ ਪੋਸਟ ਸ਼ੇਅਰ ਕਰੋਗੇ, ਲੋਕਾਂ ਤੱਕ ਪਹੁੰਚੇ, ਹਨਾ।
ਠੀਕ ਹੈ।
ਪਰ ਅਸੀਂ ਤੁਹਾਡੇ ਮਾਧਿਅਮ ਨਾਲ ਇਹ ਦੱਸਦੇ ਹਾਂ ਵੀ ਜਿਹੜੀ ਟਰਾਲੀਆਂ ਦੀ ਗਿਣਤੀ ਹੈ, ਉਹ ਤਾਂ ਇੱਥੇ ਆ ਕੇ ਹੀ ਪਤਾ ਲੱਗੂ। ਜਿਹੜੇ ਆਮ ਲੋਕ ਨੇ, ਹਨਾ, ਆਪਣੇ ਪਿੰਡਾਂ ਚੋਂ ਅਸੀਂ ਬੇਨਤੀ ਕਰਦੇ ਹਾਂ ਵੀ ਨਾ ਕੋਈ ਇਹ ਪਾਰਟੀ ਦਾ ਕੰਮ ਹੈ, ਨਾ ਇਹ ਜਥੇਬੰਦੀ ਦਾ, ਅਸਲ ਇਹ ਲੜਾਈ ਆਪਣੀ ਕਿਸਾਨੀ ਦੀ ਹੈ ਬਈ।
ਠੀਕ ਹੈ।
ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ ਨੇ, ਉਹ ਇੱਕ ਵਾਰੀ ਯਾਰ ਆਹ ਖਨੌਰੀ ਵਾਲੇ ਬਾਰਡਰ ਤੇ ਇੱਕ ਸ਼ੰਭੂ ਵਾਲੇ ਬਾਰਡਰ ਤੇ ਜ਼ਰੂਰ ਗੇੜਾ ਮਾਰੋ, ਤੁਹਾਨੂੰ ਪਤਾ ਲੱਗੂ ਵੀ ਅਸਲ ਲੜਾਈ ਕੀ ਹੈ ਤੇ ਕਿੰਨੀਆਂ ਟਰਾਲੀਆਂ ਦੀ ਗਿਣਤੀ ਹੈ ਤੇ ਕਿੰਨੇ ਲੋਕ ਇੱਥੇ ਬੈਠੇ ਨੇ, ਹਨਾ।
ਠੀਕ ਹੈ। ਠੀਕ ਹੈ।
ਜਿਹੜੇ ਸੱਚ ਦੀ ਲੜਾਈ ਲੜਦੇ ਨੇ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਪਿੰਡਾਂ 'ਚ ਜਿਹੜੇ ਆਮ ਲੋਕ ਨੇ, ਹਨਾ, ਭਾਵੇਂ ਕਿਸੇ ਮਰਜ਼ੀ ਪਾਰਟੀ ਨਾਲ ਜੁੜੇ ਹੋਏ ਨੇ, ਇੱਕ ਵਾਰੀ ਜ਼ਰੂਰ ਬਾਰਡਰ ਤੇ ਗੇੜਾ ਮਾਰੋ ਤੇ ਤੁਹਾਨੂੰ ਪਤਾ ਲੱਗੂ ਵੀ ਲੜਾਈ ਲੜੀ ਕਿਵੇਂ ਜਾਂਦੀ ਹੈ, ਇੱਥੇ ਕਿਸਾਨ ਕਿਵੇਂ ਫੌਜ ਨਾਲ ਸਾਹਮਣਾ ਕਰਦੇ ਨੇ, ਹਨਾ, ਬੰਬਾਂ ਦਾ ਸਾਹਮਣਾ ਕਰਦੇ ਨੇਗੇ, ਉਹ ਸਾਰਾ ਤੁਹਾਨੂੰ ਸਾਹਮਣੇ ਆ ਕੇ ਹਕੀਕਤ ਫੇਰ ਪਤਾ ਲੱਗੂਗੀ।
ਠੀਕ ਹੈ। ਤੇ ਕੇਵਲ ਸਿੰਘ ਜੀ, ਤੁਹਾਨੂੰ ਸਵਾਲ ਮੇਰਾ ਇਹ ਹੈਗਾ ਵੀ ਵਿੱਚ ਯੂਟਿਊਬਰ ਨੇ, ਵੈਸੇ ਮੈਂ ਨਾਂ ਨਹੀਂ ਲੈਂਦਾ ਤੇ ਤੁਸੀਂ ਲੈ ਸਕਦੇ ਹੋਗੇ, ਵੀ ਉਹ ਕਿਸਾਨਾਂ ਨੂੰ ਬਹੁਤ ਮਤਲਬ ਕਿ ਇੱਕ ਵਿਊ ਲੈਣ ਦੇ ਮਾਰੇ, ਹਨਾ, ਵੀ ਵਿਊ ਆ ਜਾਣਾ ਤੇ ਮਾੜਾ ਚੰਗਾ ਬੋਲ ਰਹੇ ਨੇ। ਜਿਵੇਂ ਮੈਂ ਕਹੂੰਗਾ ਗੁਰਪ੍ਰੀਤ ਸਿੰਘ ਕੋਟਲੀ ਹੈਗਾ, ਚੈਨਲ ਆ YouTube ਤੇ ਇੱਕ, ਉਹਨੇ ਲਿਖੀ ਪਰਸੋਂ ਪੋਸਟ ਪਾਈ ਸੀਗੀ ਵੀ ਕਿਸਾਨ ਆ ਜਿਹੜੇ ਬਾਣੋ ਬਾਣੀ ਪਾਤੇ ਤੇ ਲਾਠੀ ਚਾਰਜ ਹੋਇਆ, ਵੀ ਇਸ ਵਾਰ ਦਿੱਲੀ ਬੜੀ ਦੂਰ ਹੈ, ਤੇ ਉਹਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਵੀਰ ਜੀ।
ਠੀਕ ਹੈ।
ਉਹ ਪਿਛਲੀ ਵਾਰ ਰਾਜੇਵਾਲ ਨਾਲ ਤੁਰ ਕੇ ਡਿਪਟੀ ਸੀਐਮ ਬਣਨ ਵਾਸਤੇ ਵੀ ਤੁਰਿਆ ਸੀਗਾ।
ਠੀਕ ਹੈ।
ਇਲੈਕਸ਼ਨ ਲੜਿਆ ਸੀਗਾ ਨਾ।
ਸਹੀ ਹੈ।
ਉਹ ਕਾਮਰੇਡ ਨੇ ਕੱਟੜ।
ਠੀਕ ਹੈ।
ਉਹਨਾਂ ਨੂੰ ਸਾਡੇ ਕੇਸਰੀ ਨਿਸ਼ਾਨ ਸਾਹਿਬ ਚੁਭਦੇ ਨੇ।
ਠੀਕ ਹੈ।
ਚੁਭਦੇ ਨੇ ਇਹਨੂੰ।
ਠੀਕ ਹੈ।
ਕੋਟਲੀ ਨੂੰ।
ਠੀਕ ਹੈ।
ਜਿਹੜਾ ਕੋਟਲੀ ਕਹਿੰਦਾ ਸੀਗਾ ਵੀ ਕਿਸਾਨਾਂ ਨੂੰ ਬਾਣੋ ਬਾਣੀ ਪਾ ਲਿਆ ਫੌਜ ਨੇ ਜਾਂ ਪੁਲਿਸ ਨੇ।
ਠੀਕ ਹੈ। ਠੀਕ ਹੈ। ਠੀਕ ਹੈ।
ਆਹ ਦੇਖਦਾ ਕੱਲ੍ਹ ਆ ਕੇ ਕਿਵੇਂ ਤੇ ਲੰਮੇ ਪਾ ਪਾ ਕੁੱਟੇ ਨੇ ਉਹੀ ਪੁਲਿਸ ਵਾਲੇ।
ਸਹੀ ਗੱਲ ਹੈ।
ਠੀਕ ਆ, ਮੈਂ ਕੋਟਲੀ ਨੂੰ ਇੱਕ ਚੈਲੰਜ ਦਿੰਨਾ, ਕੱਲ੍ਹ ਤਾਂ ਉਰੋਂ ਮੈਨੂੰ ਬਾਅਦ ਚ ਪਤਾ ਲੱਗਿਆ ਕਿ ਮੁੜ ਗਿਆ।
ਸਹੀ ਹੈ।
ਮੈਂ ਨੌਜਵਾਨਾਂ ਨੂੰ ਅਪੀਲ ਕਰਦਾ, ਸਾਡੇ ਉਰੇ ਜਿੰਨੀ ਜਥੇਬੰਦੀ ਬੈਠੀ ਹੈ, ਜੇ ਅੱਜ ਉਰੇ ਕੋਟਲੀ ਆਉਂਦਾ ਹੈ, ਇੱਥੇ ਆਪਦੇ ਵਿਊ ਜੇ ਲੈਣ, ਤਾਂ ਉਹਨੂੰ ਘੇਰ ਲਿਓ, ਮੈਨੂੰ ਦੱਸ ਦਿਓ, ਇੱਥੇ ਬੰਨ੍ਹ ਕੇ ਕੁੱਟਾਂਗੇ ਉਹਨੂੰ।
ਠੀਕ ਹੈ। ਠੀਕ ਹੈ। ਠੀਕ ਹੈ।
ਇਹੋ ਜਿਹਾ ਕੋਈ ਖੱਚ ਬੰਦਾ, ਤੂੰ ਕਹਿੰਦਾ ਬਾਣੋ ਬਾਣੀ ਪਾ ਲਏ ਲੋਕ, ਉਹ ਤੇਰੇ ਆ ਬੈਠੇ ਨੇ ਭਣੋਈਏ ਉਰੇ, ਆ ਕੇ ਦੇਖ ਲੈ ਕਿੰਨੇ ਬੈਠੇ ਆ।
ਸਹੀ ਗੱਲ ਹੈ, ਸਹੀ ਗੱਲ।
ਚਾਰ ਲਾਈਨਾਂ ਲੱਗੀਆਂ ਪਈਆਂ ਨੇ ਟਰਾਲੀਆਂ ਦੀਆਂ 5 ਕਿਲੋਮੀਟਰ ਚ, 20 ਕਿਲੋਮੀਟਰ ਦਾ ਕਾਫਲਾ ਇਕੱਲੇ KhanuriBorder ਤੇ ਬਣਦਾ ਹੈ।
ਠੀਕ ਹੈ।
ਜਾ ਕੇ ਦੇਖ ਸ਼ੰਭੂ ਬਾਰਡਰ ਤੇ ਕੀ ਹਾਲਾਤ ਨੇ, ਕਿੰਨਾ ਤੋੜ ਤੜਾਈਆਂ ਕਰਿਆ ਹੈ। 200 ਬੰਦਾ ਤਾਂ ਸਾਡਾ ਦੋਏ ਬਾਰਡਰਾਂ ਤੇ ਫੱਟੜ ਹੋ ਗਿਆ।
ਸਹੀ ਹੈ।
ਤੂੰ ਗੱਲਾਂ ਕਰਦਾ ਬਾਣੋ ਬਾਣੀ ਪਾ ਲੇ, ਉਹ ਬਾਣੋ ਬਾਣੀ ਤਾਂ ਤੈਨੂੰ ਵੋਟਾਂ ਬਹੁਤ ਪਈਆਂ ਦਿਆਂਗੇ ਨਾ, ਵੀ ਤੂੰ ਉਹ ਚੀਜ਼ ਤੇ ਫਿਰਦਾ ਸੀ, ਚੱਕੀ ਟਰੈਕਟਰ ਜਾ ਉੱਡਿਆ, ਇਹ ਸਿਰਫ ਰਾਜੇਵਾਲ ਦੇ ਥੱਲੇ ਬੋਲਦਾ ਹੈ। ਠੀਕ ਹੈ, ਵਿਊ ਲੈਣ ਦਾ ਮਾਰਾ ਬੋਲਦਾ ਹੈ, ਪੱਲੇ ਦੇ ਕੱਖ ਨਹੀਂ। ਮੈਂ ਲੋਕਾਂ ਨੂੰ ਕਹੂੰ, ਜਿਹੜੇ ਦਾ ਚੈਨਲ ਜਾ ਦੇਖਦੇ ਨੇ, ਇਹਨੂੰ ਬਾਈ ਬਲੌਕ ਕਰ ਦਿਓ, ਇਹਨੂੰ ਕੋਈ ਦੇਖੋ ਨਾ ਖੱਚ ਨੂੰ, ਇਹ ਬਿਨਾਂ ਮਤਲਬ ਲਈ ਤੁਰਿਆ ਫਿਰਦਾ ਹੈ, ਬਦਨਾਮ ਕਰਦਾ ਫਿਰਦਾ ਹੈ। ਵੀ ਤੂੰ ਜੇ ਯੂਟਿਊਬਰ ਹੈ, ਜਿਹੜੇ ਸਹੀ ਯੂਟਿਊਬਰ ਨੇ ਉਹ ਲੜਦੇ ਲੋਕਾਂ ਦੀਆਂ ਗੱਲਾਂ ਦਿਖਾਉਂਦੇ ਹੁੰਦੇ ਨੇ, ਲੋਕਾਂ ਨੂੰ ਕਮਜ਼ੋਰ ਨਹੀਂ ਕਰਦੇ ਹੁੰਦੇ।
ਸਹੀ ਗੱਲ। ਸਹੀ ਗੱਲ ਹੈ।
ਉਹ ਲੋਕਾਂ ਨੂੰ ਡਰਾਉਣ ਦੀਆਂ ਗੱਲਾਂ ਕਰ ਰਿਹਾ ਹੈ ਵੀ ਲੋਕ ਉੱਥੇ ਹੀ ਰੁਕ ਜਾਣ।
ਠੀਕ ਸਹੀ ਗੱਲ।
ਜਿਵੇਂ ਦੂਜੀਆਂ ਜਥੇਬੰਦੀਆਂ ਲੋਕਾਂ ਨੂੰ ਡਿਵਾਈਡ ਕਰਕੇ ਇੱਧਰ ਉੱਧਰ ਧਰਨੇ ਲਵਾ ਰਹੀਆਂ ਨੇ ਵੀ ਉੱਥੇ ਨਾ ਵਗ ਜਾਣ।
ਠੀਕ ਹੈ।
ਉਹਦਾ ਵੀ ਇਹੀ ਮਕਸਦ ਸੀਗਾ ਪਾਉਣ ਦਾ ਵੀਡੀਓ ਵੀ ਮੈਂ ਦਿਖਾਵਾਂ ਵੀ ਲੋਕ ਬਾਣੋ ਬਾਣੀ ਪਾ ਲੇ, ਵੀ ਲੋਕ ਡਰਦੇ ਉਰੇ ਆਉਣ ਨਾ।
ਠੀਕ ਹੈ। ਸਹੀ ਹੈ।
ਉਹਨਾਂ ਦੀ ਪਲਾਨ ਹੈ ਇੱਕ ਬਣਾਇਆ ਹੋਇਆ, ਉਹ ਇਹ ਚੀਜ਼ਾਂ ਨੂੰ ਕਰ ਰਿਹਾ ਹੈ।
ਸਹੀ ਹੈ।
ਪਰ ਉਹਨੇ ਕੱਲ੍ਹ ਆ ਕੇ ਉਰੇ ਦੇਖ ਵੀ ਲਿਆ, ਕਈਆਂ ਤੋਂ ਛੋਲੇ ਲੈ ਕੇ ਵੀ ਵਗ ਗਿਆ।
ਹਾਂ।
ਪਰ ਉਹਨੂੰ ਮੈਂ ਚੈਲੰਜ ਦਿੰਨਾ, ਜੇ ਮੈਨੂੰ ਟੱਕਰ ਗਿਆ ਬੰਨ ਕੇ ਕੁੱਟੂ।
ਹਾਂ, ਸਹੀ ਹੈ। ਹਾਂ। ਠੀਕ ਹੈ।
ਠੀਕ ਆ ਕਿ ਨਾ?
ਤੇ ਦੂਜਾ ਸਵਾਲ ਮੇਰਾ ਇਹ ਹੈ ਵੀ ਆਪਾਂ ਹੁਣ ਸਾਰਿਆਂ ਨੂੰ ਪਤਾ ਆਪਣੇ ਏਰੀਏ ਦੇ ਵਿੱਚ ਜਿਹੜੀ BJP ਦੀਆਂ ਵਿੱਚ ਬੰਦੇ ਪਿੰਡਾਂ ਦੇ ਵਿੱਚ ਰਲਣ ਲੱਗੇ, ਉਹਨਾਂ ਦਾ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਵੋਟਾਂ ਆ ਰਹੀਆਂ ਨੇ, ਕੀ ਕਹੋਗੇ?
ਬਾਈ ਜੀ, ਜਿਹੋ ਜਿਹਾ ਸਵਾਗਤ ਆ ਇਹਨਾਂ ਨਾਲ ਸਾਡਾ ਹੁੰਦਾ ਕਿ ਨਾ, ਆਹ ਦੇਖੋ ਤੁਹਾਨੂੰ ਦਿਖਾਉਣਾ ਰੌਂਦ ਜੇ ਇੱਧਰ ਹੀ ਨੇ, ਆਹ ਤੇ ਗਏ, ਇਹਨਾਂ ਨਾਲ ਸਵਾਗਤ ਹੋਇਆ ਹੈ।
ਠੀਕ ਹੈ।
ਤੂੰ ਭੈੜਾ ਕਰਕੇ ਤੋਰਾਂਗੇ ਪੋਲਿੰਗਾਂ ਤੋਂ।
ਠੀਕ ਹੈ।
ਉਹ ਸਮਝਦੇ ਕੀ ਨੇ? ਇਹ ਤਾਂ ਲੋਕ ਸਾਨੂੰ ਇਹ ਵੀ ਕਹਿੰਦੇ ਤੇ ਕਿ ਜਦੇ ਆਏ ਆ ਅਸੀਂ ਉਰੇ, ਆਪਣੇ ਪ੍ਰਧਾਨ ਡੱਲੇਵਾਲ ਸਾਹਿਬ ਤੁਰੇ ਨੇ, ਵੀ ਇਹਦਾ BJP ਨਾਲ ਸਮਝੌਤਾ ਕਰਕੇ ਤੁਰੇ ਨੇ ਜੀ।
ਠੀਕ ਹੈ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਉਹ ਜੇ ਅਸੀਂ ਪਹੁੰਚੇ ਨਾਲ ਸਮਝੌਤਾ ਕਰਕੇ ਤੁਰੇ ਹੁੰਦੇ, ਆਹ ਦੇਖਾ ਸਾਡਾ ਸਵਾਗਤ ਕਰਦੇ ਕਿ ਮੈਂ ਬਰਾਤ ਦਾ ਸਵਾਗਤ ਕਰੀਂਦਾ ਆਈਦਾ ਕਿ ਨਾ, ਵੀ ਸਾਨੂੰ ਸਲਾਮੀ ਦੇ ਕੇ ਲੈ ਕੇ ਜਾ ਰਹੇ ਆ।
ਠੀਕ ਹੈ। ਸਹੀ ਗੱਲ ਹੈ।
ਉਹ ਸਾਡੇ ਬੰਦੇ ਫੱਟੜ ਕਰ ਕਰ ਸਿੱਟੀ ਜਾਂਦਾ ਹੈ।
ਸਹੀ ਹੈ।
ਅਸੀਂ ਕਿਹੜਾ ਇੱਥੇ ਸਟੇਜ ਲਾ ਕੇ ਬੈਠੇ ਆ?
ਠੀਕ ਹੈ।
3 ਦਿਨਾਂ ਤੋਂ ਲੜਨ ਲੱਗੇ ਆ ਉਰੇ।
ਠੀਕ ਹੈ।
ਤਿੰਨੇ ਬਾਰਡਰਾਂ ਤੇ ਲੜਾਈ ਚੱਲ ਰਹੀ ਹੈ, ਕੋਈ ਸਟੇਜ ਨਹੀਂ ਚੱਲਦੀ ਉਰੇ, ਭਾਸ਼ਣ ਨਹੀਂ ਚੱਲਦੇ ਕੋਈ।
ਸਹੀ ਹੈ। ਠੀਕ ਹੈ। ਸਹੀ ਹੈ।
ਉਰੇ ਅਥਰੂ ਗੈਸ ਦੇ ਗੋਲੇ 5-5 ਘੰਟੇ ਲੜਾਈ ਲੜਦੇ ਆ।
ਸਹੀ ਹੈ।
ਅਥਰੂ ਗੈਸ ਤਾਂ ਕੱਲ ਜਿਹੜੀ ਛੱਡੀ ਠੀਕ ਹੈ, ਜਿਹੜੀ ਕੱਲ ਇਹਨਾਂ ਨੇ ਕੰਮ ਕਰਿਆ ਪਰਸੋਂ ਦਾ ਅਥਰੂ ਗੈਸ ਦੀ ਗੱਲੀ, ਕੱਲ ਬਾਈ ਜੀ ਰੌਣੇ 600-600 ਰੌਣਾ ਕੰਕਰੀਟ ਦਾ ਨਿਕਲਿਆ, ਇੱਕ ਇੱਕ ਨੌਜਵਾਨ ਦੇ 40-40, 50-50 ਰੌਣੇ ਲੱਗੇ ਨੇ।
ਠੀਕ ਹੈ।
ਤੁਸੀਂ ਦੇਖਿਆ ਕਿੰਨੇ ਹਾਲਾਤ ਮਾੜੇ ਹੋਏ ਨੇ।
ਹਾਂ ਬਾਈ।
ਆਹ ਰਾਫਲ ਨੇ ਗੋਲੀਆਂ ਆ ਪੜ੍ਹ ਲਓ ਤੁਸੀਂ ਵੀ ਉੱਥੇ ਕੀ ਇੰਡੀਅਨ ਡਿਫੈਂਸ ਕੀ ਲਿਖਿਆ ਹੋਇਆ ਸਾਰਾ ਕੁਝ। ਇਹ ਰੌਂਦ ਵੀ ਚਲਾਏ ਨੇ, ਇਹ ਫੌਜ ਨੇ ਚਲਾਏ ਨੇ ਜਾਂ BJP ਦੇ ਥੱਲੇ ਵਿੱਚ ਰਲਾ ਕੇ ਚਲਾਏ ਨੇ।
ਠੀਕ ਹੈ।
ਇਹ ਲੋਕ ਕਹਿੰਦੇ ਕੀ ਨੇ ਸਾਨੂੰ ਵੀ ਤੁਸੀਂ ਉਹ ਕਰੋਗੇ। ਇਸ ਕਰਕੇ ਮੈਂ ਲੋਕਾਂ ਨੂੰ ਬੇਨਤੀ ਕਰਦਾ, ਇਹਨਾਂ ਲੋਕਾਂ ਮਗਰ ਲੱਗਣ ਦੀ ਲੋੜ ਨਹੀਂ। ਤੁਸੀਂ ਬਾਰਡਰਾਂ ਤੇ ਆਓ, ਆ ਕੇ ਆਪਦੀ ਲੜਾਈ ਲੜੋ। ਜੇ ਤੁਸੀਂ ਅੱਜ ਇਹਨਾਂ ਲੋਕਾਂ ਮਗਰ ਲੱਗ ਕੇ ਘਰਾਂ 'ਚ ਬਹਿ ਗਏ ਤਾਂ ਯਾਦ ਰੱਖਿਓ 92 ਵਾਲਾ ਦੌਰ ਯਾਦ ਕਰਾਉਣਗੇ, ਤੁਹਾਨੂੰ ਘਰਾਂ 'ਚੋਂ ਕੱਢ ਕੱਢ ਮਾਰਨਗੇ। ਇਹਨਾਂ ਨੇ ਛੱਡਣਾ ਨਹੀਂ ਸਾਨੂੰ। 92 'ਚ ਸਾਡੇ ਨੌਜਵਾਨਾਂ ਨੂੰ ਘਰਾਂ ਤੋਂ ਚੱਕ ਚੱਕ ਕੇ, ਮੋਟਰਾਂ ਤੋਂ ਸਾਡੇ ਸੀਰੀ ਪਾਲੀਆਂ ਨੂੰ ਚੱਕ ਚੱਕ ਕੇ ਇਹਨਾਂ ਲੋਕਾਂ ਨੇ ਪੁਲਿਸ ਕਾਂਸਟੇਬਲ ਤੋਂ DSP ਤੱਕ ਦੇ ਸਟਾਰ ਲਵਾਏ ਤੇ ਬਾਈ।
ਸਹੀ ਗੱਲ ਹੈ।
ਇਹ ਮਾਹੌਲ ਉਹੀ ਬਣਾਉਣਾ ਚਾਹੁੰਦੇ ਨੇ। ਸਾਨੂੰ ਕਹਿੰਦੇ ਨੇ ਵੀ ਤੁਹਾਡਾ ਉਹ ਹੈ, ਕਦੇ ਸਾਨੂੰ ਕਹਿੰਦੇ ਨੇ ਉਹ ਹੈ। ਇਹ ਜਿਹੜੇ ਅਸਲ 'ਚ ਜਿਹੜੇ ਕਮਿਊਨਿਸਟੀ ਸੋਚ ਦੇ ਲੋਕ ਨੇ ਨਾ, ਉਹ ਮਾਓਵਾਦੀ ਲੋਕ ਨੇ, ਕਿਸਾਨੀ ਦੇ ਭੇਸ 'ਚ ਲੁਕ ਗਏ।
ਠੀਕ ਆ।
ਸਾਡੇ ਕਿਸਾਨਾਂ ਨੂੰ ਕਰਾ ਰੱਖਿਆ ਗੁੰਮਰਾਹ।
ਸਹੀ ਹੈ ਜੀ।
ਉਹ ਲੋਕ ਇਧਰ ਇਹਨਾਂ ਦੇ ਮਗਰ ਲੱਗ ਰਹੇ ਨੇ, ਇਹ ਉਹਦੇ ਵਿੱਚ ਲੁਕੇ ਹੋਏ ਨੇ। ਆਹ ਤੁਹਾਡਾ ਦਰਸ਼ਨਪਾਲ ਦਾ ਪਤਾ ਲੱਗ ਗਿਆ ਵੀ ਮਾਓਵਾਦੀ ਹੈ।
ਹਾਂਜੀ। ਹਾਂਜੀ।
ਮਾਓਵਾਦੀ ਹੋਰ ਵੀ ਬਹੁਤ ਨੇ।
ਸਹੀ ਗੱਲ।
ਇਹ ਉਹ ਬਿਆਨ ਦਿੰਦੇ ਨੇ ਜਿਹੜਾ ਇਹਨਾਂ ਨੂੰ ਮਾਓਵਾਦੀਆਂ ਦਾ ਆਉਂਦਾ ਹੈ। ਇਹਨਾਂ ਨੂੰ ਕਿਸਾਨੀ ਨਾਲ ਕੋਈ ਸੰਬੰਧ ਨਹੀਂ।
ਸਹੀ ਹੈ।
ਇਹਨਾਂ ਨੂੰ ਸਿਰਫ ਫੰਡ ਇਕੱਠੇ ਕਰਕੇ ਆਪਦੀ ਜਿਹੜੀ ਮੂਵਮੈਂਟ ਹੈ ਉਹਨੂੰ ਅੱਗੇ ਵਧਾਉਣਾ ਹੈ, ਸਿੱਖ ਪੰਥ ਨੂੰ ਕਮਜ਼ੋਰ ਕਰਨਾ ਹੈ।
ਸਹੀ ਹੈ ਜੀ।
ਇਹ ਇਹਨਾਂ ਦੀ ਇੱਕੋ ਇੱਕ ਚਾਲ ਹੈ, ਹੋਰ ਇਹ ਚਾਲ ਇਹਨਾਂ ਦੀ ਕੋਈ ਉਹ ਨਹੀਂ ਹੈਗੀ।
ਠੀਕ ਹੈ।
ਮੈਂ ਲੋਕਾਂ ਨੂੰ ਕਹੂੰਗਾ ਵੀ ਭਰਾਵੋ, ਜੇ ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਾਰਸ ਕਹਾਉਂਦੇ ਹੋ, ਆ ਪੱਗਾਂ 'ਚ ਸਿਰ ਫਸਾਏ ਨੇ ਤੁਸੀਂ ਨੇ, ਉਹਨਾਂ ਦੇ ਮਗਰ ਫੇਰ ਤੁਰੇ ਫਿਰਦੇ ਹੋ।
ਸਹੀ ਹੈ।
ਉਹ ਤੁਹਾਨੂੰ 7 ਸਾਲ ਦੇ ਤੇ 9 ਸਾਲ ਦਿਆਂ ਨੇ ਨੀਹਾਂ 'ਚ ਚਿਣਿਆ ਕੇ ਬਾਬਾ ਜੀਤ ਜ਼ੋਰਾਵਰ ਸਿੰਘ ਹੋਰੀਆਂ ਨੇ 32 32 392 ਤੀਰਾਂ ਦੇ ਫੱਟ ਸਰੀਰ ਤੇ ਖਾ ਕੇ ਆਪਣੀਆਂ ਕੁਰਬਾਨੀਆਂ ਦੇ ਕੇ ਸੋਨਾ ਦਸਤਾਰਾਂ ਤੇ ਦਾੜੀਆਂ ਦਿੱਤੀਆਂ ਨੇ।
ਠੀਕ ਹੈ।
ਉਹ ਤੁਹਾਨੂੰ ਸ਼ਰਮ ਚਾਹੀਦਾ, ਉਹ ਕਾਮਰੇਡਾਂ ਮਗਰ ਲਾ ਕੇ ਤੁਸੀਂ ਉਹਨਾਂ ਦੇ ਝੰਡੇ 'ਚ ਕੀ ਫਿਰਦੇ ਹੋ ਯਾਰ? ਤੁਸੀਂ ਆਓ ਕੇਸਰੀ ਨਿਸ਼ਾਨ ਸਾਹਿਬ ਥੱਲੇ, ਜਿਹੜੀਆਂ ਝੰਡੇ ਸਿੱਖ ਪੰਥ ਦੀਆਂ ਨੇ, ਮਾਰੋ ਉਹਨਾਂ ਦੇ ਝੰਡੇ ਵਗਾ ਕੇ। ਜਦੋਂ ਤੁਹਾਡੇ ਲਈ ਅੱਜ ਨਹੀਂ ਇਹ ਖੜਦੇ, ਕੱਲ ਨੂੰ ਵੀ ਕੋਈ ਨਹੀਂ ਬਾਈ ਖੜਦਾ ਤੁਹਾਡੇ ਨਾਲ।
ਤੇ ਇੱਕ ਸਵਾਲ ਮੇਰਾ ਹੋਰ ਆ ਵੀ ਕਿਸਾਨ ਆ ਜਿਹੜੇ ਉਹ ਕਿਹੜੇ ਹਥਿਆਰਾਂ ਨਾਲ ਲੜ ਰਹੇ ਨੇ, ਇੱਕ ਵਾਰ ਜ਼ਰੂਰ ਉਹ ਵੀ ਦੱਸੋ, ਕਿਉਂਕਿ ਫੌਜ ਆਪਦੇ ਗੋਲਾ ਬਾਰੂਦ ਲਈ ਬੈਠੀ ਆ ਤੇ ਕਿਸਾਨ ਕਿਹੜੇ ਕਿਹੜੇ ਹਥਿਆਰਾਂ ਨਾਲ ਲੜ ਰਹੇ ਨੇ?
ਬਾਈ ਜੀ, ਗੱਲ ਇਹ ਹੈ, ਮੇਰੀ ਸਵੇਰੇ ਵੀ ਗੱਲ ਹੋਈ ਸੀ। ਦੇਖੋ ਜਿਹੜਾ ਕਿਸਾਨ ਹੈ, ਦੇਖੋ ਅੱਗੇ ਫੌਜ ਲੱਗੀ ਹੋਈ ਆ, ਅਥਰੂ ਗੈਸ ਦੇ ਗੋਲੇ ਆ, ਲਾਂਚਰ ਡੇਗਣੇ, ਹੋਰ ਗੋਲੀ ਚਲਾਉਣੀ, ਸਾਰਾ ਕੁਝ ਉਹ ਕਰ ਰਹੇ ਨੇ।
ਹਾਂਜੀ।
ਕੈਮੀਕਲ ਵਾਲਾ ਪਾਣੀ ਵੀ ਛਿੱਟ ਰਹੇ ਨੇ।
ਹਾਂਜੀ।
ਪਰ ਸਾਡੇ ਕਿਸਾਨ, ਅਸੀਂ 2 ਦਿਨਾਂ ਤੋਂ ਜਿਹੜੀ ਲੜਾਈ ਲੜ ਰਹੇ ਹਾਂ, ਉਹ ਅਸੀਂ ਡਾਂਗਾਂ ਸੋਟਿਆਂ ਨਾਲ ਲੜ ਰਹੇ ਹਾਂ, ਤੰਗਲੀਆਂ ਨਾਲ ਲੜ ਰਹੇ ਹਾਂ ਤੇ ਸਪਰੇਅ ਵਾਲੇ ਪੰਪਾਂ ਨਾਲ ਚੱਲ ਰਹੇ ਹਾਂ ਉਹਨਾਂ ਨੂੰ ਬੁਝਾਉਣ ਵਾਸਤੇ ਬੰਬਾਂ ਨੂੰ।
ਸਹੀ ਹੈ।
ਤੇ ਜਾਂ ਸਾਡੇ ਕੋਲੇ ਤੂੜੀ ਵਾਲੇ ਪੱਖੇ ਨੇ।
ਠੀਕ ਹੈ।
ਠੀਕ ਹੈ, ਬਾਕੀ ਪਾਣੀ ਵਾਲੀਆਂ ਟੈਂਕੀਆਂ ਟੁੰਕੀਆਂ ਲੈ ਕੇ ਅਸੀਂ, ਜਾਣੀ ਕਿ ਜੱਟਾਂ ਜਿਹੜਾ ਜੱਟ ਦਾ ਖੇਤ ਦੇ ਵਿੱਚ ਕੰਮ ਚੱਲਦਾ ਹੈ, ਉਹੀ ਹਥਿਆਰ ਸਾਡੇ ਕੋਲੇ ਹੋ ਰਹੇ ਨੇ।
ਹਾਂਜੀ। ਠੀਕ ਹੈ।
ਅਸੀਂ 2 ਦਿਨਾਂ ਤੋਂ ਉਹਨਾਂ ਦੇ ਨਾਲ ਲੜ ਰਹੇ ਹਾਂ।
ਠੀਕ ਹੈ।
ਲੜਾਈ ਲੜਦੇ ਰਹਾਂਗੇ ਆਖਰੀ ਦਮ ਤੱਕ, ਦਬਾਂਗੇ ਨਹੀਂ।
ਠੀਕ ਹੈ। ਠੀਕ ਹੈ।
ਬਾਕੀ ਜੋ ਸਾਡੇ ਜਰਨੈਲਾਂ ਦਾ ਹੁਕਮ ਹੋਊਗਾ, ਚੱਲਾਂਗੇ ਉਹਨਾਂ ਦੇ ਮੁਤਾਬਕ।
ਠੀਕ ਹੈ।
ਜਰਨੈਲਾਂ ਤੋਂ ਉੱਤੇ ਹੋ ਕੇ ਕੁਝ ਨਹੀਂ ਬਣਦਾ।
ਠੀਕ ਹੈ।
ਮੈਂ ਨੌਜਵਾਨਾਂ ਨੂੰ ਵੀ ਬੇਨਤੀ ਕਰੂੰ ਵੀ ਜਦੋਂ ਅੱਜ ਜਰਨੈਲ ਕਹਿਣਗੇ ਅੱਗੇ ਵਧਣ ਨੂੰ ਤਾਂ ਵਧਣਾ।
ਠੀਕ ਹੈ। ਠੀਕ ਹੈ।
ਕੁਝ BJP ਦੇ ਏਜੰਟ ਵਿੱਚ ਰਲੇ ਹੋਏ ਨੇ, ਕੁਝ ਉਹ ਗਦਾਰ ਜਥੇਬੰਦੀਆਂ ਦੇ ਲੋਕ ਉਰੇ ਆ ਜਾਂਦੇ ਨੇ।
ਠੀਕ ਹੈ।
ਉਹ ਆ ਕੇ ਲੋਕਾਂ ਨੂੰ ਉਕਸਾ ਕੇ ਸਾਡੇ ਨੌਜਵਾਨਾਂ ਨੂੰ ਫੱਟੜ ਕਰਾਉਂਦੇ ਨੇ।
ਸਹੀ ਗੱਲ ਹੈ।
ਉਹ ਜਿਹੜਾ ਸਾਡਾ ਪ੍ਰੈਸ਼ਰ ਹੈ, ਇਸ ਟਾਈਮ ਵਰਲਡ ਪੱਧਰ ਦੇ ਉੱਤੇ ਗਿਆ ਹੋਇਆ ਹੈ।
ਹਾਂਜੀ। ਠੀਕ ਹੈ।
ਜਾਂ ਸਾਨੂੰ ਕਹਿੰਦਾ ਨੇ, ਤੁਸੀਂ ਪਹਿਲਾਂ ਪੁੱਛਿਆ ਵੀ ਇਹ ਕਹਿੰਦੇ BJP ਨਾਲ ਰਲੇ ਹੋਏ ਆ।
ਹਾਂਜੀ, ਹਾਂਜੀ।
ਉਹ ਜੇ BJP ਨਾਲ ਅਸੀਂ ਰਲੇ ਹੁੰਦੇ ਤਾਂ ਨਾ ਤਾਂ ਸਾਡੇ ਤੋਂ ਗੋਲੀਆਂ ਚੱਲਦੀਆਂ, ਨਾ ਸਾਡੇ ਐਡੇ ਬਾਰਡਰ ਲੱਗਦੇ, ਅਸੀਂ ਦਿੱਲੀ 'ਚ ਬੈਠੇ ਹੁੰਦੇ, ਸਾਡਾ ਨੈਟ ਚੱਲਦਾ ਹੁੰਦਾ, ਅਸੀਂ ਬੱਲੇ ਬੱਲੇ ਕਰ ਰਹੇ ਹੁੰਦੇ, ਇੱਕ ਦੋ ਲੀਡਰ ਇਹਨਾਂ ਦੇ ਆ ਕੇ ਕਹਿ ਰਿਹਾ ਕਰਦੇ ਆਹ ਕਰਦੇ ਆਹ ਕਰਦੇ।
ਹਾਂਜੀ। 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 ਹਾਂਜੀ, ਹਾਂਜੀ।
ਉਹ ਪਰ ਆਵੋ, BJP ਨਾਲ ਤਾਂ ਉਹ ਰਲੇ ਹੋਏ ਨੇ ਜਿਹੜੇ ਲੈ ਕੇ ਦੋੜੇ ਘਰੇ ਵੜ ਗਏ, ਫੰਡ ਪਾ ਲਿਆ ਇਕੱਠ ਕਰਕੇ ਜੇਬਾਂ 'ਚ ਇਕੱਠਾ।
ਹਾਂਜੀ। ਹਾਂਜੀ। ਹਾਂਜੀ।
ਤੁਸੀਂ ਦੇਖਿਆ ਪੰਜਾਬ ਦੇ ਕਈ ਪਿੰਡਾਂ 'ਚ ਉਹਨਾਂ ਨੂੰ ਛੋਲੇ ਪੈਣੇ ਸ਼ੁਰੂ ਹੋ ਗਏ, ਮਾਈਆਂ ਖੜੀਆਂ ਹੋ ਗਈਆਂ ਜਿਹੜੀਆਂ ਆਪਦੇ ਘਰਾਂ 'ਚੋਂ, ਕਈ ਮਾਈਆਂ ਤਾਂ ਕਹਿੰਦੀਆਂ ਸੀ 1.5-1.5 ਲੱਖ ਦੇ ਆਪਦੇ ਘਰਾਂ 'ਚੋਂ ਝੰਡੇ ਵੰਡੇ ਨੇ ਇਹ ਜਥੇਬੰਦੀਆਂ ਨੇ।
ਹਾਂਜੀ, ਹਾਂਜੀ। ਹਾਂਜੀ। ਹਾਂਜੀ।
ਤੁਸੀਂ ਚੱਲੋ ਉਧਰ ਨੂੰ, ਉਹ ਆਉਣ ਉਰਾਂ ਨੂੰ।
ਹਾਂਜੀ। ਸਹੀ ਗੱਲ ਹੈ।
ਠੀਕ ਆ, ਉਹ ਆਗੂ ਨਹੀਂ ਆਉਂਦੇ। ਪਿਛਲੀ ਵਾਰ ਕਿਹੜਾ, ਹੁਣ ਉਹ ਕਹਿੰਦੇ ਨੇ ਸਾਨੂੰ ਕਿਹੜਾ ਸੱਦਾ ਹੈ, ਪਿਛਲੀ ਵਾਰ ਕੀ ਕਿਸੇ ਨੇ ਚਿੱਠੀ ਪਾਈ ਸੀ ਉਹਨਾਂ ਨੂੰ?
ਸਹੀ ਗੱਲ ਹੈ।
ਪਿਛਲੀ ਵਾਰ ਵੀ ਉਹਨਾਂ ਨੇ ਆਪਦੀਆਂ ਅੱਡ ਸਟੇਜਾਂ ਲਾਈਆਂ ਤੇ ਐਤਕੀਂ ਲਾ ਲਓ।
ਸਹੀ ਹੈ।
ਸਾਡੀ ਲੜਾਈ ਹੈ ਜਿਹੜੀ, ਜੱਗੀ ਜੀ ਨੇ ਵੀ ਪਹਿਲਾਂ ਕਿਹਾ ਹੈ, ਸਾਡੀ ਲੜਾਈ ਕੇਂਦਰ ਨਾਲ ਹੈ, ਸਾਡੀ MSP ਕੇਂਦਰ ਨੇ ਦੇਣੀ ਹੈ ਤੇ ਜਿੰਨਾ ਕੁਝ ਸਾਨੂੰ ਦੇਣਾ ਹੈ, ਕੇਂਦਰ ਨੇ ਦੇਣਾ ਹੈ।
ਠੀਕ ਹੈ।
ਪੰਜਾਬ ਗੌਰਮੈਂਟ ਨੇ ਸਾਨੂੰ ਕੁਝ ਨਹੀਂ ਦੇਣਾ ਹੈਗਾ। ਜੇ ਪੰਜਾਬ ਗੌਰਮੈਂਟ ਨੇ ਕੁਝ ਦੇਣਾ ਹੁੰਦਾ ਸੀ ਤਾਂ ਪੰਜਾਬ 'ਚ ਧਰਨੇ ਲਾਉਂਦੇ।
ਠੀਕ ਹੈ।
ਜਿਹੜਾ ਪੰਜਾਬ ਨਾਲ ਹੈ, ਪੰਜਾਬ ਨਾਲ ਤਾਂ ਅਸੀਂ ਦੋ ਦੋ ਹੱਥ ਦੇਖ ਲਾਂਗੇ, 3 ਸਾਲ ਪਏ ਨੇ। ਉਹ ਇੱਥੇ ਤਾਂ 2 ਮਹੀਨੇ ਰਹਿੰਦੇ ਨੇ।
ਸਹੀ ਹੈ।
ਤੇ ਜਿਹੜੇ ਵਾਅਦੇ ਨੇ ਸਾਡੇ ਨਾਲ ਕੀਤੇ, ਤੁਸੀਂ ਉਹਦੇ ਕਹਿ ਕੇ ਤੁਰੇ ਵੀ ਜਿਹੜਾ ਪਹਿਲਾਂ ਅੰਦੋਲਨ ਤੁਸੀਂ ਸਸਪੈਂਡ ਕਰਕੇ ਗਏ ਹੋ, ਖਤਮ ਕਰਕੇ ਨਹੀਂ ਗਏ।
ਸਹੀ ਹੈ। ਠੀਕ ਹੈ। ਠੀਕ ਹੈ।
ਕਹਿ ਕੇ ਇਹਦੇ ਵੀ ਸਾਡੀਆਂ ਮੰਗਾਂ ਨਾ ਤੁਸੀਂ ਵਾਅਦਾ ਕਿਹੜਾ ਕਰਿਆ ਨਾ ਪੂਰੀਆਂ ਕਰੀਆਂ ਤਾਂ ਅਸੀਂ ਦੁਬਾਰੇ ਅੰਦੋਲਨ ਲੜਾਂਗੇ। ਪਰ ਅੱਜ ਅੰਦੋਲਨ ਕੌਣ ਲੜ ਰਿਹਾ ਹੈ? ਇਹ ਪੰਜਾਬ ਦੇ, ਹਰਿਆਣੇ ਦੇ, ਪੂਰੇ ਭਾਰਤ ਦੇ ਲੋਕਾਂ ਨੂੰ ਚਾਹੀਦਾ ਹੈ, ਉਹ ਦੇਖਣ, ਉਹ ਵਾਅਦੇ ਯਾਦ ਕਰਾਉਣ ਕੌਣ ਬਾਰਡਰਾਂ ਤੇ ਆਏ ਨੇ ਤੇ ਕਿਹੜੇ ਘਰੇ ਵੜ ਕੇ ਪੈ ਗਏ ਬਾਈ।
ਇਹਦਾ ਜੇਬਾਂ ਭਰ ਗਈਆਂ, ਹੁਣ ਇੱਧਰ ਉੱਧਰ ਕਰਕੇ ਸਾਰ ਲੈਣਗੇ। ਅਣਖੀ ਲੋਕੋ, ਤੁਸੀਂ ਛੱਡ ਕੇ ਆ ਜਾਓ ਬਾਰਡਰਾਂ ਤੇ, ਆਪਦੀ ਲੜਾਈ ਲੜੋ। ਅਸੀਂ ਨਹੀਂ ਕਹਿੰਦੇ ਸਾਡੀ ਜਥੇਬੰਦੀ ਦੇ ਹੇਠਾਂ ਲੜੋ, ਤੁਸੀਂ ਆ ਕੇ ਆਪਦੇ ਹੱਕਾਂ ਲਈ ਆਪ ਲੜੋ। ਸਾਨੂੰ ਕੋਈ ਉਹ ਨਹੀਂ ਸ਼ੌਂਕ ਹੈਗਾ ਵੀ ਅਸੀਂ ਕਿਸੇ ਨੂੰ ਆਪਦੇ ਵਿੱਚ ਰਲਾਈਏ, ਕੁਝ ਹੋਰ ਕਰੀਏ। ਸਾਨੂੰ ਤਾਂ ਇਹ ਲੜਨ ਮਰਨ ਵਾਲੇ ਯੋਧਿਆਂ ਦੀ ਲੋੜ ਹੈ, ਰਜਾਈਆਂ 'ਚ ਪੈਣ ਵਾਲਿਆਂ ਦੀ ਲੋੜ ਨਹੀਂ।
ਤੇ ਕੁਝ ਕਿਸਾਨ ਜਥੇਬੰਦੀਆਂ ਤੋਂ ਉੱਪਰ ਉੱਠ ਕੇ ਅੱਜ ਇਸ ਮਤਲਬ ਕਿ ਜੰਗ ਦੇ ਵਿੱਚ ਆ ਜਿਹੜੇ ਉਹ ਸ਼ਾਮਲ ਹੋ ਰਹੇ ਨੇ, ਉਹਨਾਂ ਦਾ ਤੁਸੀਂ ਕਿਵੇਂ ਸਵਾਗਤ ਕਰਦੇ ਹੋ?
ਅਸੀਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਹੈ। ਜਿੰਨੇ ਕਦਮ ਉਹ ਚੱਲ ਕੇ ਆਉਣਗੇ, ਸਾਡੇ ਸਿਰ ਮੱਥੇ ਹੋਣਗੇ। ਜਿਹੜੇ ਉਹਨਾਂ ਜਥੇਬੰਦੀਆਂ ਨੂੰ ਨਕਾਰ ਕੇ, ਉਹਨਾਂ ਨੂੰ ਪੂਰੀ ਤਰ੍ਹਾਂ ਖੜਕਾ ਕੇ ਇਸ ਅੰਦੋਲਨ 'ਚ ਆ ਰਹੇ ਨੇ, ਉਹ ਆਪਦੀ ਜ਼ਮੀਰ ਜਾਗਦੀ ਵਾਲੇ ਲੋਕ ਨੇ ਬਾਈ। ਉਹ ਜਿਹੜੇ ਨਹੀਂ ਆਉਂਦੇ, ਉਹਨਾਂ ਦੀਆਂ ਜ਼ਮੀਰਾਂ ਮਰ ਗਈਆਂ ਬਾਈ। ਮਰੀ ਜ਼ਮੀਰ ਵਾਲੇ ਦਾ ਕੁਝ ਨਹੀਂ ਹੁੰਦਾ।
ਸਹੀ ਗੱਲ ਆ।
ਠੀਕ ਆ ਕਿ ਨਾ? ਉਹ ਤਾਂ ਜਨਾਨੀਆਂ ਨਾਲੋਂ ਵੀ ਭੈੜੇ ਨੇ। ਉਹਨਾਂ ਨਾਲੋਂ ਤਾਂ ਮਾਈਆਂ ਤਕੜੀਆਂ ਨੇ।
ਹਾਂਜੀ।
ਜਿਹੜੀਆਂ ਡਟ ਕੇ ਜਾ ਰਹੀਆਂ ਨੇ ਟਰਾਲੀਆਂ ਭਰ ਕੇ।
ਹਾਂਜੀ।
ਡਟ ਕੇ ਉਹਨਾਂ ਲੋਕਾਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਹੈ। ਉੱਥੇ ਕਈ ਹੀਜੜੇ ਉਹਨਾਂ ਦਾ ਵਿਰੋਧ ਕਰ ਰਹੇ ਤੇ, ਮੈਂ ਉਹਨਾਂ ਨੂੰ ਹੀਜੜੀ ਕਹੂੰਗਾ।
ਸਹੀ ਗੱਲ ਆ, ਸਹੀ ਨਹੀਂ, ਸਹੀ ਗੱਲ।
ਹੈਂ, ਉਹ ਮਰਦ ਨਹੀਂ ਹੈਗੇ। ਇੱਕ ਜਨਾਨੀ ਉਹਨਾਂ ਨੂੰ ਕਹਿ ਰਹੀ ਹੈ ਵੀ ਅਸੀਂ ਇਹਨਾਂ ਨਾਲ ਫੰਡ ਦਿੱਤਾ।
ਸਹੀ ਗੱਲ।
ਉਹ ਤੁਹਾਨੂੰ ਉਰੇ ਕੁੜੀ ਚੋਦਾ ਕੋਈ ਵਿਆਹ ਧਰਿਆ ਹੋਇਆ, ਟ੍ਰੇਨ ਉਰੋਂ ਦੀ ਨਹੀਂ ਲੰਘਦੀ।
ਸਹੀ। ਸਹੀ ਗੱਲ।
ਉਰੇ ਕੋਈ ਲੀਡਰ ਸਾਡੇ ਪਿੰਡ 'ਚ ਨਹੀਂ।
ਸਹੀ ਗੱਲ।
ਇਹ ਮੰਡੀ 'ਚ ਆ ਕੇ ਤੁਸੀਂ ਕਾਨਫਰੰਸਾਂ ਕਰੀ ਜਾਂਦੇ ਹੋ।
ਸਹੀ ਗੱਲ ਹੈ।
ਦੱਸੋ ਤੇ ਕੀ ਹੈ ਬਾਈ?
ਸਹੀ ਗੱਲ।
ਉਹ ਮਾਈ ਦਾ ਮੈਂ ਦਾਦ ਦਿੰਨਾ, ਜਿਹੜੀ ਨੇ ਪੂਰੀ ਬਹਾਦਰੀ ਨਾਲ ਕਿਹਾ ਵੀ ਮੈਂ ਜੇ ਹੈਗੀ ਤੀ ਤੁਹਾਡੀ ਜਥੇਬੰਦੀ 'ਚ ਤੀ, ਨਾ ਮੈਂ ਕਿਸੇ ਹੋਰ 'ਚ ਨਹੀਂ।
ਸਹੀ ਆ।
ਸਾਡੀ ਲੜਾਈ ਦਿੱਲੀ ਨਾਲ ਹੈ, ਉੱਥੇ ਚੱਲੋ।
ਸਹੀ।
ਅਸੀਂ ਪੰਜਾਬ 'ਚ ਕੀ ਲੈਣਾ ਬਾਈ? ਫਿਰ ਕੱਲ ਮੈਂ ਇੱਕ ਗੱਲ ਕਹਿਣਾ, ਚੰਡੀਗੜ੍ਹ ਤੋਂ ਅੱਜ ਤੱਕ ਲੈ ਕੇ ਕੀ ਆਏ ਨੇ?
ਸਹੀ ਗੱਲ।
ਉਹ ਇੱਕ ਵੀ ਗਿਣਾ ਦੇਣਾ।
ਸਹੀ ਹੈ।
10 ਦਿਨ ਧਰਨਾ ਲਾ ਕੇ ਰੋਟੀਆਂ ਖਾ ਕੇ ਮੁੜੇ ਆਉਂਦੇ ਨੇ।
ਸਹੀ ਹੈ।
ਲੈ ਕੇ ਕੀ ਆਏ ਨੇ?
ਸਹੀ ਗੱਲ ਹੈ।
ਪਿਛਲੇ ਸਾਲ ਦੇ ਤਾਂ ਮੈਂ ਉਹਦੀ ਗੱਲ ਸੀਗੀ, ਸਾਡੇ ਪਰਚੇ ਪਏ ਪਰਾਲੀ ਵਾਲੇ ਬਾਈ।
ਸਹੀ ਹੈ। ਹਾਂਜੀ।
ਉਹ ਬੰਦੇ ਇੱਧਰ ਉੱਧਰ ਹੀ ਫਿਰਦੇ ਫਿਰੀ ਗਏ।
ਹਾਂਜੀ।
ਜੇ ਉਹ ਪਰਾਲੀ ਵਾਲੇ ਪਰਚੇ ਨਾ ਰੱਦ ਕਰਵਾਏ ਤਾਂ ਡੱਲੇਵਾਲ ਸਾਹਿਬ ਨੇ ਤਿੰਨ ਥਾਵੇਂ 65 ਰੋਕੇ ਤੇ ਪੰਜਾਬ ਦੇ। ਧਰਨੇ ਦੇ ਵਿੱਚ ਪੈਂਦੇ ਰਹੇ ਨੇ ਡੱਲੇਵਾਲ ਸਾਹਿਬ ਆਪਦੇ ਪੋਤੇ ਨੂੰ ਲੈ ਕੇ, ਘਰੇ ਨਹੀਂ ਗਏ। ਉਹ ਨਹੀਂ ਹੈਗਾ ਵੀ 3 ਵਜੇ ਸਟੇਜ ਸਮਾਪਤ ਕਰਕੇ ਰੈਸਟੋਰੈਂਟਾਂ 'ਚ ਰਹਿੰਦੇ ਨੇ ਲੀਡਰ। ਸਾਡੇ ਲੀਡਰ ਵਿੱਚ ਪੈਂਦੇ ਨੇ। ਕਾਕਾ ਸਿੰਘ ਕੋਟਲਾ ਜੀ ਉਰੇ ਟਰਾਲੀਆਂ 'ਚ ਪੈਂਦੇ ਨੇ। ਡੱਲੇਵਾਲ ਸਾਹਿਬ ਸ਼ੰਭੂ ਬਾਰਡਰ ਤੇ ਟਰਾਲੀਆਂ 'ਚ ਪੈਂਦੇ ਨੇ, ਸਾਰੀ ਰਾਤ ਜਾਗਦੇ ਨਹੀਂ। ਫੱਟੜਾਂ ਦੇ ਜਾ ਜਾ ਕੇ ਹਸਪਤਾਲਾਂ ਦੇ ਵਿੱਚ ਹਾਲ ਚਾਲ ਪੁੱਛਦੇ ਨੇ, ਕੋਈ ਲੋੜ ਆ ਉਹ ਪੂਰੀ ਕਰਦੇ ਨੇ। ਬਾਈ ਜੀ, ਸਾਨੂੰ ਇਹੋ ਜਿਹੇ ਆਗੂਆਂ ਦੀ ਲੋੜ ਹੈ। ਉਦੋਂ ਅਸੀਂ ਪਰਚੇ ਰੱਦ ਕਰਾ ਕੇ ਡੱਲੇਵਾਲ ਸਾਹਿਬ ਨੇ ਲੈਟਰ ਲੈ ਕੇ ਫੇਰ ਸਮਾਪਤ ਕਰਿਆ ਸੀ ਧਰਨਾ। ਇਹ ਉਹੀ ਬਿਨਾਂ ਮਤਲਬ ਲਈ 7 ਦਿਨ ਬਹਿ ਜਾਓ, 8 ਦਿਨ ਬਹਿ ਜਾਓ ਕਰਕੇ, ਹਾਂ ਜੀ ਹੋ ਗਈ ਗੱਲ, ਚੱਲਦੇ ਆਂ। 20 ਕੁ ਦਿਨਾਂ ਬਾਅਦ ਕਹਿ ਦੇਣਗੇ ਉਹ ਮੁੱਕਰ ਗਏ ਜੀ, ਚਲੋ ਦੁਬਾਰੇ ਚੱਲਦੇ ਆਂ।
ਸਹੀ ਗੱਲ।
ਇਹ ਗੱਲ ਠੀਕ ਆ।
ਤੇ ਜਿਹੜੇ ਫੱਟੜ ਹੋ ਰਹੇ ਨੇ ਆਪਣੇ ਇੱਥੇ ਬਾਰਡਰ ਤੇ, ਜਿਹੜੀ ਜੰਗ ਆਪਣੀ ਚੱਲ ਰਹੀ ਹੈਗੀ, ਕਿੰਨੇ ਕੁ ਮਤਲਬ ਕਿ ਆਪਣੇ ਕਿਸਾਨ ਆ ਜਿਹੜੇ ਉਹ ਫੱਟੜ ਹੋਏ ਨੇਗੇ?
ਬਾਈ, ਅੱਜ ਤੱਕ ਜਿਹੜੇ ਹੋਏ ਨੇ ਕਹਿੰਦਾ ਕੱਲ ਤੱਕ 2 ਦਿਨਾਂ ਦੇ ਵਿੱਚ ਦੋਨਾਂ ਬਾਰਡਰਾਂ ਤੇ, ਸ਼ੰਭੂ ਤੇ ਖਨੌਰੀ, ਡੱਬਵਾਲੀ ਦੀ ਮੇਰੇ ਕੋਲੇ ਰਿਪੋਰਟ ਨਹੀਂ।
ਹਾਂਜੀ। ਹਾਂਜੀ। ਸਹੀ ਹੈ।
ਇੱਥੇ ਤੱਕ 250 ਸਾਡਾ ਜਿਹੜਾ ਨੌਜਵਾਨ ਤੇ ਸਾਡਾ ਬਜ਼ੁਰਗ ਫੱਟੜ ਹੋ ਚੁੱਕੇ ਨੇ, ਕਈ ਸੀਰੀਅਸ ਵੀ ਨੇ।
ਸਹੀ ਆ।
ਕੱਲ ਇੱਥੋਂ ਦੋ ਬੰਦੇ ਸੀਰੀਅਸ ਗਏ ਨੇ ਸਾਡੇ ਬਜ਼ੁਰਗ, ਉਹਨਾਂ ਨੂੰ ਰਜਿੰਦਰਾ ਹਸਪੀਟਲ ਵੀ ਰੈਫਰ ਕੀਤਾ ਗਿਆ।
ਠੀਕ ਆ।
ਠੀਕ ਹੈ, ਗੱਲ ਕਰ ਰਹੇ ਹਾਂ ਵੀ ਸਾਡਾ ਜਿਹੜਾ ਉਰੇ ਨੈੱਟ ਬੰਦ ਹੈ।
ਸਹੀ ਆ।
ਜੇ ਤੁਸੀਂ ਜਾਓਗੇ, ਤੁਸੀਂ ਵੀਡੀਓ ਇੱਧਰ ਉੱਧਰੋਂ ਪਾਓਗੇ, ਫਿਰ ਪੰਜਾਬ ਦੇ ਲੋਕਾਂ ਨੂੰ ਪਤਾ ਲੱਗਦਾ।
ਸਹੀ ਗੱਲ ਆ।
ਅਸੀਂ ਪੰਜਾਬੀਆਂ ਨੂੰ ਕਹਿੰਦਾ ਉਰੇ ਆਓ, ਉਰੇ ਆ ਕੇ ਹਾਲਾਤ ਦੇਖੋ। ਅਸੀਂ ਕੋਈ ਸਟੇਜ ਲਾ ਕੇ ਨਹੀਂ ਬੈਠੇ ਭਰਾਵੋ।
ਠੀਕ।
ਅਸੀਂ ਲੜ ਰਹੇ ਹਾਂ ਰੋਜ਼, 5-5 ਘੰਟੇ ਅਸੀਂ ਲੜਾਈ ਲੜ ਰਹੇ ਹਾਂ।
ਸਹੀ ਗੱਲ। ਸਹੀ ਗੱਲ।
ਸਾਡੇ ਨੌਜਵਾਨ, ਮੈਂ ਬਹਾਦਰ ਦਾਦ ਦਿੰਦਾ ਉਹਨਾਂ ਨੌਜਵਾਨਾਂ ਦੀ, ਪਰ ਮੈਂ ਅਪੀਲ ਵੀ ਕਰਦਾ ਆਉਣ ਵਾਲੇ ਨੌਜਵਾਨਾਂ ਨੂੰ ਵੀ ਬਾਹਲੇ ਜਜ਼ਬਾਤੀ ਹੋ ਕੇ ਕਿਸੇ ਦੇ ਮਗਰ ਲੱਗ ਕੇ ਨਾ ਵਧੋ।
ਸਹੀ ਗੱਲ। ਠੀਕ ਆ।
ਕੋਈ ਦੇਖਿਆ ਕਰੋ ਵੀ ਜਥੇਬੰਦੀ ਦੇ ਆਗੂ ਦਾ ਆਰਡਰ ਹੈ ਕਿ ਕਿਹਦਾ ਆਰਡਰ ਹੈ।
ਸਹੀ ਆ। ਸਹੀ ਆ।
ਅਸੀਂ ਨਹੀਂ ਚਾਹੁੰਦੇ ਕਿਸੇ ਦਾ ਸਾਡੇ ਨਾਲ ਨੁਕਸਾਨ ਹੋਵੇ।
ਜਿਵੇਂ ਇੱਕ ਬੰਦਾ ਕੱਲ CID ਦਾ ਫੜਿਆ ਸੀਗਾ, ਵੀ ਉਹਦਾ ਤੁਸੀਂ ਕੀ ਕਹਿਣਾ ਚਾਹੋਗੇ? ਕਿਉਂਕਿ ਨੌਜਵਾਨਾਂ ਨੂੰ ਲੱਗਦਾ ਵੀ ਇਹ ਵੀ ਆਪਣੇ ਬੰਦੇ ਨੇ ਵਿੱਚ ਰਲ ਕੇ ਜੋ ਮਤਲਬ ਕਿ ਮੰਨ ਲਓ ਸਰਕਾਰ ਵੱਲੋਂ ਚਾਲਾਂ ਚੱਲੀਆਂ ਜਾਂਦੀਆਂ, ਉਹਨਾਂ ਤੇ ਥੋੜਾ ਜਿਹਾ।
ਬਾਈ ਜੀ, ਉਹ ਹਰਿਆਣਾ CID ਦਾ ਬੰਦਾ ਸੀਗਾ।
ਸਹੀ ਆ।
ਜਦੋਂ ਕੱਲ ਸਾਡੇ ਇੱਥੇ ਫੜਿਆ ਗਿਆ ਉਹ, ਉਹ ਆਪਦੇ ਮੂੰਹੋਂ ਮੰਨਿਆ ਵੀ ਅਸੀਂ 50 ਬੰਦੇ ਹਾਂ ਉਰਾਂ ਆਏ ਹੋਏ।
ਹਾਂਜੀ। ਅੱਛਾ ਜੀ, 50 ਬੰਦੇ।
50 ਬੰਦੇ।
ਅੱਛਾ।
ਤੇ ਉਹ ਆਪਣੇ ਪੰਜਾਬ ਪੁਲਿਸ ਦੇ ਹਵਾਲੇ ਕਰਤਾ।
ਹਾਂਜੀ।
ਤਾਂ ਜਦ ਆਪਣੇ ਪੱਤਰਕਾਰਾਂ ਨੇ ਉੱਥੇ ਜਾ ਕੇ ਉਹਨਾਂ ਨੂੰ ਸਵਾਲ ਕੀਤਾ ਵੀ ਉਹਦਾ ਤੁਸੀਂ ਕੀਤਾ ਕੀ ਹੈ ਜੀ?
ਹਾਂਜੀ। ਹਾਂਜੀ।
ਕਹਿੰਦੇ ਜੀ ਉਹਦਾ ਕੀ ਕਰਨਾ, ਉਹ ਤਾਂ ਡਿਊਟੀ ਕਰਦਾ ਸੀ।
ਅੱਛਾ।
ਤਾਂ ਪੱਤਰਕਾਰਾਂ ਨੇ ਕਿਹਾ ਵੀ ਡਿਊਟੀ ਪੱਥਰ ਮਾਰਨ ਦੀ ਕਰਦਾ ਸੀ ਕਿ CID ਦੀ ਕਰਦਾ ਸੀ?
ਹਾਂ, ਸਹੀ ਗੱਲ ਆ।
ਠੀਕ ਆ, CID ਕਰਨ ਭਾਵੇਂ 200 ਬੰਦਾ ਭੇਜਣ, ਸਾਡੀ ਕੋਈ ਗੱਲ ਆਪਦੀ ਦੇ ਦੇਣ, ਸਾਨੂੰ ਕੋਈ ਇਤਰਾਜ਼ ਨਹੀਂ।
ਸਹੀ ਆ। ਸਹੀ ਆ।
ਇੱਕ ਪੁਲਿਸ ਦਾ ਮੁਲਾਜ਼ਮ ਹੈ, CID ਹੈ, CID ਦੀ ਥਾਂ ਤੋਂ ਸਾਡੇ ਨੌਜਵਾਨਾਂ ਨੂੰ ਭਟਕਾ ਕੇ ਆਪ ਫੌਜ ਦੇ ਪੱਥਰ ਮਾਰ ਰਿਹਾ ਉਹ ਜੀ।
ਹਾਂਜੀ। ਸਹੀ ਗੱਲ ਆ।
ਇਹ ਮੁਲਾਜ਼ਮਾਂ ਵਾਲੇ ਕੰਮ ਨੇ? ਇਹ ਕ੍ਰੀਏਟ ਕਿੱਧਰ ਕਰ ਰਹੇ ਨੇ?
ਮਾਹੌਲ। ਹਾਂਜੀ।
ਇਹ ਸਾਨੂੰ ਕਰ ਰਹੇ ਨੇ ਜਿਹੜਾ ਸਾਡਾ ਕੀ ਹੈ ਵੀ ਇਹ ਕੱਟੜਪੰਥੀ ਅੱਤਵਾਦੀ ਲੋਕ ਨੇ, ਕੱਟੜਪੰਥੀ ਲੋਕ ਨੇ ਜੀ, ਆਹ ਦੇਖੋ ਨਿਸ਼ਾਨ ਸਾਹਿਬ ਲੈ ਕੇ ਆ ਗਏ ਜੀ, ਇਹ ਫੌਜ ਤੇ ਹਮਲੇ ਕਰ ਰਹੇ ਨੇ ਜੀ, ਇਹ ਬਾਗ ਨੇ ਸਾਨੂੰ ਜਿਹੜਾ ਇਸ ਵਰਤਾਰਾ ਸਿਰਜ ਰਹੇ ਨੇ ਪੂਰਾ BJP ਵਾਲੇ ਤੇ ਦੂਜੇ ਵੀ, ਮੈਂ ਨਾ ਸਮੁੱਚੀਆਂ ਪਾਰਟੀਆਂ ਨੂੰ ਕਹੂੰ ਜਿਹੜੀਆਂ ਸੱਤਾਧਾਰੀ ਨੇ, ਕੋਈ ਘੱਟ ਨਹੀਂ, ਭਾਵੇਂ ਪੰਜਾਬ ਦੀ ਸਰਕਾਰ ਹੈ ਉਹ ਵੀ ਉੱਥੇ ਰੋਟੀਆਂ ਸੇਕ ਰਹੀ ਹੈ, ਕਰ ਕੁਛ ਨਹੀਂ ਰਹੀ।
ਠੀਕ ਹੈ। ਸਹੀ ਹੈ। ਸਹੀ ਹੈ। ਸਹੀ ਹੈ। ਸਹੀ ਹੈ ਜੀ। ਸਹੀ ਹੈ। ਹਾਂਜੀ।
ਬਸ ਇੱਕ ਐਂਬੂਲੈਂਸ ਡਿੱਗਦੀ ਵੀ ਸਾਨੂੰ ਐ ਕਹਿਣਗੇ ਵੀ ਬੜਾ ਉਹ ਕੁਛ ਕਰ ਰਹੇ ਨੇ।
ਹਾਂ, ਵੀ ਆ ਨਾਲ ਆ ਗਏ।
ਠੀਕ ਹੈ, ਇੱਕ ਮੀਟਿੰਗਾਂ ਦਾ ਉਹਨਾਂ ਨੇ ਦੌਰ ਸ਼ੁਰੂ ਕਰਤਾ, ਉਹ ਅਸੀਂ ਉਹਦੀ ਸ਼ਲਾਘਾ ਕਰਦੇ ਹਾਂ ਵੀ ਉਹਨੇ ਮੀਟਿੰਗ ਕਰਵਾਈ, ਪਰ ਘੱਟ ਉਹਨੇ ਵੀ ਕੋਈ ਗੁਜ਼ਾਰੀ ਨਹੀਂ।
ਸਹੀ ਹੈ। ਸਹੀ ਹੈ। ਸਹੀ ਹੈ ਜੀ। ਸਹੀ ਹੈ।
ਭਾਨੇ ਸਿੱਧੂ ਨੂੰ ਜਿੱਦੇ ਅਸੀਂ ਰਿਹਾ ਕਰਾਉਣ ਗਿਆ, ਉਹਦੇ ਬਥੇਰਾ ਸਾਡੇ ਤੇ ਡਾਂਗ ਵਰਤਾਰਾ ਹੋਇਆ, ਸਾਨੂੰ ਫੜ ਫੜ ਥਾਣਿਆਂ 'ਚ ਵੀ ਡੱਕਿਆ।
ਸਹੀ ਹੈ। ਗੱਲ ਇੱਕੋ ਹੀ ਆ।
ਉਹ ਵੀ ਕਰਾ, ਉਹ ਨੌਜਵਾਨ ਨੇ ਕੀ ਕੀਤਾ ਬਾਈ?
ਠੀਕ ਆ। ਸਹੀ ਹੈ।
ਉਹਨੇ ਇੱਕ ਠੱਗ ਏਜੰਟ ਫੜੇ ਸੀਗੇ, ਅਸੀਂ ਵੀ ਪੈਸੇ ਮੜਵਾ ਕੇ ਲਿਆਏ 80 ਲੱਖ ਮੈਂ ਤੇ ਰਣ ਚੱਠਾ।
ਸਹੀ ਹੈ ਗੱਲ। ਸਹੀ। ਅੱਛਾ ਜੀ।
ਠੀਕ ਹੈ ਕਿ ਨਾ? ਤੁਸੀਂ ਦੇਖਦੇ ਹੋ ਵੱਖ-ਵੱਖ ਥਾਵਾਂ ਦਾ, ਉਹਨੇ ਵੀ ਕਰੋੜ 2 ਕਰੋੜ ਮਰਵਾਤਾ ਭਾਨੇ ਸਿੱਧੂ ਨੇ।
ਹਾਂਜੀ ਹਾਂਜੀ ਹਾਂਜੀ।
ਉਹ ਗਲਤ ਕੀ ਕਰ ਰਿਹਾ ਸੀ?
ਸਹੀ ਹੈ ਜੀ। ਸਹੀ ਹੈ ਜੀ।
ਜਿਹੜਾ ਠੱਗੀ ਮਾਰ ਰਿਹਾ ਹੈ ਸਾਡੇ ਗਰੀਬ ਕਿਸਾਨ ਆਪਦੀ ਗਰੀਬੀ ਨੂੰ ਦੂਰ ਕਰਨ ਲਈ ਉਹਨਾਂ ਦਾ ਸਤਾਇਆ ਹੋਇਆ ਸਿਸਟਮ ਤੋਂ ਆਪਦੇ ਬੱਚਿਆਂ ਨੂੰ ਬਾਹਰ ਭੇਜ ਰਿਹਾ ਹੈ।
ਸਹੀ ਹੈ ਜੀ। ਸਹੀ ਹੈ।
ਇੱਕ ਉੱਥੇ ਬੈਠਾ ਏਜੰਟ ਬਾਈ ਖਾ ਰਿਹਾ, ਕਿ ਉਹਨੂੰ ਫੜਨਾ ਸਰਕਾਰ ਦਾ ਹੱਕ ਨਹੀਂ?
ਸਹੀ ਹੈ। ਸਹੀ ਗੱਲ ਆ।
ਸਰਕਾਰ ਉਹਨੂੰ ਫੜ ਨਹੀਂ ਰਹੀ। ਜੇ ਆਪਦੇ ਪੱਧਰ ਤੇ ਨੌਜਵਾਨ ਇਕੱਠੇ ਹੋ ਕੇ ਉਦੋਂ ਪੈਸੇ ਮੜਵਾ ਕੇ ਲਿਆਉਂਦੇ ਨੇ, ਤਾਂ ਇਹ ਸਰਕਾਰ ਨੂੰ ਚੁੱਭਦਾ ਕਿਉਂ ਹੈ ਤੇ ਕਿਉਂ ਪਰਚੀ ਕਰੇ ਬਾਈ?
ਸਹੀ ਹੈ। ਸਹੀ ਗੱਲ ਹੈ।
ਘੱਟ ਉਹ ਵੀ ਨਹੀਂ ਹੈਗੇ, ਘੱਟ ਕੋਈ ਨਹੀਂ ਇੱਥੇ।
ਤੇ ਮੇਰਾ ਇੱਕ ਲਾਸਟ ਸਵਾਲ ਹੈਗਾ, ਤੇ ਨਿਸ਼ਾਨ ਸਾਹਿਬ ਦੀ ਕਲਾ ਜਿਹੜੀ ਆਪਣੇ ਬਾਰਡਰ ਤੇ ਇੱਥੇ ਜੰਗ 'ਚ ਕੀ ਵਾਪਰ ਰਹੀ ਹੈ, ਉਹ ਤੁਸੀਂ ਜ਼ਰੂਰ ਮਤਲਬ ਕਿ ਸਾਂਝੀ ਕਰੋ।
ਦੇਖੋ ਜੀ, ਜਿਹੜਾ ਅਸੀਂ ਨਿਸ਼ਾਨ ਸਾਹਿਬ ਦੇ ਸਾਤਰਾ ਹੇਠ ਨਾਲ ਸਾਡੇ ਜਥੇਬੰਦੀਆਂ ਲੜ ਰਹੀਆਂ ਨੇ, ਇੱਥੇ ਕਲਾ ਇਹ ਵਰਤ ਰਹੀ ਹੈ ਭਰਾਵੋ।
ਹਾਂਜੀ।
ਕੱਲ ਇੱਕ ਮੁੰਡੇ ਦਾ 3500 ਡਿੱਗਿਆ, ਤਾਂ ਉਹ ਵੀ ਬੰਦਿਆਂ ਨੇ ਬੁਲਾ ਕੇ ਦਿੱਤਾ।
ਹਾਂਜੀ। ਸਹੀ ਹੈ।
ਇੱਕ ਬੰਦੇ ਦਾ 1 ਲੱਖ ਦਾ ਮੋਬਾਈਲ ਡਿੱਗਿਆ, ਉਹ ਮੋਬਾਈਲ ਵੀ ਉਹਨਾਂ ਬੰਦਿਆਂ ਤੱਕ ਪਹੁੰਚਦਾ ਕਰਿਆ ਗਿਆ ਉਰੋਂ।
ਠੀਕ ਹੈ ਜੀ।
ਨਹੀਂ ਇੱਥੇ 5 ਰੁਪਏ ਨਹੀਂ ਕੋਈ ਛੱਡਦਾ।
ਸਹੀ ਹੈ।
ਜੇਬਾਂ ਚੋਂ ਵੀ ਜੇਬ ਕਤਰੇ ਕੱਢ ਕੇ ਲੈ ਜਾਂਦੇ ਨੇ।
ਸਹੀ ਹੈ।
ਇੱਥੇ ਗੁਰੂ ਮਹਾਰਾਜ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਲਾ ਵਰਤ ਰਹੀ ਹੈ। ਇੱਥੇ ਕੋਈ ਠੱਗ ਚੋਰੀ ਨਹੀਂ। ਸਾਡੇ ਬੰਦੇ ਜੇ ਕਿਸੇ ਦਾ ਪਰਨਾ ਵੀ ਡਿੱਗਦਾ ਹੈ, ਉਹਨਾਂ ਨੂੰ ਪਤਾ ਵੀ ਉਹ ਬੰਦੇ ਉਹ ਵੀ ਦੇ ਕੇ ਜਾਂਦੇ ਨੇ।
ਸਹੀ ਹੈ। ਹਾਂਜੀ, ਸਹੀ ਹੈ।
ਬਾਈ ਜੀ, ਇੱਥੇ ਲੱਖ ਦਾ ਮੋਬਾਈਲ, 3500 ਬਟੂਏ 'ਚ, ਇੱਕ ਬੰਦੇ ਦਾ, ਸਾਡੇ ਜਥੇਬੰਦੀ ਦੇ ਆਗੂ ਦਾ 10,000 ਡਿੱਗਿਆ, ਉਹ ਵੀ ਇੱਥੇ ਦੇ ਕੇ ਗਏ ਨੇ ਮੋੜ ਕੇ, ਪੁੱਛ ਕੇ ਬਾਈ ਕਿਹਦਾ ਹੈ। ਕਿਸੇ ਨੇ ਐ ਨਹੀਂ ਫੜਿਆ ਵੀ ਮੇਰਾ ਹੈ।
ਸਹੀ ਹੈ।
ਟਰਾਲੀਆਂ 'ਚੋਂ ਪੁੱਛ ਪੁੱਛ ਕੇ ਦੇ ਕੇ ਗਏ ਨੇ ਬਾਈ।
ਸਹੀ ਹੈ।
ਕਿਸੇ ਨੇ ਆਪਦੇ ਆਪ ਨਹੀਂ ਫੜਿਆ ਵੀ ਹਾਂ ਬਈ ਸਾਡਾ ਹੈ, ਮੈਨੂੰ ਦੇ ਦਿਓ।
ਠੀਕ ਹੈ।
ਐਡੀ ਇਮਾਨਦਾਰੀ ਉਹ ਗੁਰੂ ਮਹਾਰਾਜ ਪਾਤਸ਼ਾਹ ਦੇ ਹੁਕਮ ਮੁਤਾਬਕ ਚੱਲ ਰਹੀ ਹੈ।
ਤੇ ਲਾਸਟ ਆਪਾਂ ਇਹ ਖਾਲਸੇ ਦਾ ਨਾਰਾ ਲਾ ਕੇ ਆਪਾਂ ਇੱਕ ਇਹਨੂੰ ਸਮਾਪਤ ਕਰਦੇ ਹਾਂ ਤੇ ਵੀਡੀਓ ਸ਼ੇਅਰ ਕਰਿਓ ਦੋਸਤੋ। ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।